ਬਈ ਅਸੀਂ ਅੱਜ ਹਾਇਰ ਅਥਾਰਟੀਜ਼ ਦੀ ਜਿਹੜੀ ਹੈਗੀ ਉਹਨਾਂ ਦੀ ਰਹਿਨਮਾਈ ਹੇਠ ਅੱਜ ਅਸੀਂ ਤਰੀਨ ਪਿੰਡ ਦੇ ਵਿੱਚ ਅਸੀਂ ਅੱਜ ਜਿਹੜੇ ਹੈਗੇ ਰੇਡ ਕੀਤਾ। ਸਾਡਾ ਪੁਲਿਸ ਦਾ ਪੀਐਸ ਲੋਪੋਕੇ ਤੇ ਸਾਡਾ ਜਿਹੜਾ ਅਸੀਂ ਸਾਂਝਾ ਰੇਡ ਸੀਗਾ। ਇਹਦੇ ਵਿੱਚ ਤਕਰੀਬਨ ਦੋ ਹਜ਼ਾਰ ਲੀਟਰ ਜਿਹੜੀ ਹੈ ਲਾਹਣ ਆ ਤੇ ਇੱਕ ਚਾਲੂ ਭੱਠੀ ਹੈ ਤੇ ਜਿਹੜਾ ਬੰਦਾ ਔਰ ਮੌਕੇ ਤੇ ਅਰੈਸਟਡ ਆ ਜੀ।
ਕੀ ਨਾਂ ਹੈ ਉਸ ਬੰਦੇ ਦਾ?
ਅ, ਰਾਜੂ ਸਿੰਘ ਹੈ, ਸਨ ਆਫ ਨਜ਼ੀਰ ਸਿੰਘ।
ਹਾਂਜੀ, ਇਹਨਾਂ ਦੇ ਕੋਈ ਪਹਿਲਾਂ ਤੋਂ ਮੁਕੱਦਮੇ ਦਰਜ ਹੈ ਕੋਈ ਸ਼ਰਾਬ ਦੇ ਜਾਂ ਉਹ ਇਸੇ ਇਸ ਕੇਸ ਦੇ ਵਿੱਚ?
ਹਾਂ, ਇਸ ਬਾਰੇ ਤੁਹਾਨੂੰ ਮਤਲਬ ਕਿ ਜਿਹੜੇ ਹੈਗੇ ਆ ਇੱਥੋਂ ਦੇ ਅ, ਹੈਗੇ ਉਹੀ ਦੱਸਣਗੇ, ਮੁਲਾਜ਼ਮ ਦੱਸ ਸਕਦੇ ਆ। ਇਹਦੇ ਬਾਰੇ ਅਸੀਂ ਕੁਝ ਨਹੀਂ ਕਹਿ ਸਕਦੇ ਹੈਗੇ ਗੇ।
ਠੀਕ ਹੈ।
ਹਾਂਜੀ।
ਕੀ ਕਾਰਵਾਈ ਕੋਈ ਜਿਹੜੀ ਹੈ ਆਪਾਂ?
ਹਾਂਜੀ, ਇਕਿਆਸੀ ਨੰਬਰ ਜਿਹੜੀ ਇਹਦੀ ਐਫ ਆਈ ਆਰ ਦਰਜ ਹੋ ਚੁੱਕੀ ਹੈ ਅੱਜ ਦੀ ਡੇਟ ਦੇ ਵਿੱਚ। ਹਾਂਜੀ।
ਠੀਕ ਹੈ ਜੀ, ਇਹਦੇ ਕੀ ਕੀ ਮਤਲਬ ਕਿ ਕਿਹੜਾ ਬੰਦਾ ਕੋ ਫੜਿਆ ਗਿਆ ਜੀ?
ਅ, ਦ- ਅ, ਸ਼ਰਾਬ ਨਹੀਂ ਫੜੀ, ਚਾਲੂ ਭੱਠੀ ਫੜੀ ਆ ਜਾਂ ਲਾਈ ਸੀ ਉਹਨਾਂ ਨੇ ਤੇ ਦੋ ਹਜ਼ਾਰ ਲੀਟਰ ਲਾਹਣ ਫੜੀ ਆ।
ਹਾਂ।
ਰਾਜੂ ਪੁੱਤਰ ਨਿਜ਼ਾਮ ਸਿੰਘ, ਵਾਸੀ ਤਹਰੀਨ, ਪੀਐਸ ਲੋਪੋਕੇ ਜੀ।
ਕਿਹੜੇ ਥਾਣੇ ਦੇ? ਅੱਛਾ ਜੀ, ਇਹਦੇ ਉੱਤੇ ਕੋਈ ਪਹਿਲਾਂ ਮੁਕੱਦਮੇ ਦਰਜ ਹੈ ਕੋਈ?
ਜੀ। ਅ, ਪਹਿਲਾ ਮੁਕੱਦਮਾ ਕੋਈ ਨਹੀਂ ਹੈਗਾ ਜੀ।
ਕਿਹੜੀ ਧਾਰਾ ਲਾਈ ਕੀ ਤੇ?
ਇਕਾਹਠ ਇੱਕ ਚੌਦਾਂ ਜੀ।